ਜੀ, ਅਸੀਂ ਅ, ਮੈਂ ਔਰ ਐਸਪੀ ਸਿਟੀ ਤੇ ਨਾਲ ਸਾਡੇ ਐਸਐਚਓ ਕੋਤਵਾਲੀ, ਜਿਹੜੇ ਸ਼ਹਿਰੀ ਏਰੀਆ 'ਚ ਵੱਖ-ਵੱਖ ਜਗ੍ਹਾ ਤੇ ਰਾਮਲੀਲਾ ਦੇ ਫੰਕਸ਼ਨਸ ਹੋ ਰਹੇ ਆ, ਉੱਥੇ ਮੈਂ ਆਪਣੀ ਫੋਰਸ ਦੀ ਸਿਕਿਉਰਿਟੀ ਰਿਵਿਊ ਕਰਨ ਆਈ ਸੀਗੀ ਤੇ ਫੋਰਸ ਨਾਲ ਇੰਟਰੈਕਟ ਕਰਨ ਆਈ ਸੀ। ਨਾਲ ਦੇ ਨਾਲ ਜਿੱਥੇ ਵੀ ਰਾਮਲੀਲਾ ਫੰਕਸ਼ਨਸ ਸਾਨੂੰ ਆਰਗੇਨਾਈਜ਼ਰ ਮਿਲ ਰਹੇ, ਉਹਨਾਂ ਨਾਲ ਵੀ ਥੋੜੀ ਬਹੁਤ ਗੱਲਬਾਤ ਕਰ ਰਹੇ ਕਿ ਕੋਈ ਕੋਈ ਕਮੀ ਪੇਸ਼ੀ ਹੋਈ ਜਾਂ ਕੋਈ ਕਮਿਊਨੀਕੇਸ਼ਨ ਇਸ਼ੂ ਹੋਏ। ਔਰ ਇਹਨਾਂ ਨੂੰ ਇਹ ਵੀ ਮੈਂ ਦੱਸਣਾ ਚਾਹਾਂਗੀ ਕਿ ਸਾਡੀ ਹੋਰ ਵੀ ਟੀਮਾਂ ਅਸੀਂ ਅਗਲੇ ਦਿਨਾਂ 'ਚ ਬਾਹਰ ਕੱਢਾਂਗੇ, ਜਿਹੜੀ ਰਾਤ ਨੂੰ ਸਾਡੀ ਸੋ that deployment adequate ਹੋਏ। ਔਰ ਅਸੀਂ ਇਨਸ਼ੋਰ ਕਰਾਂਗੇ ਕਿ ਬਠਿੰਡਾ ਜ਼ਿਲ੍ਹਾ 'ਚ ਜਿੰਨਾ ਵੀ ਦੁਸ਼ਹਿਰੇ ਰਿਲੇਟਡ ਜਾਂ ਰਾਮਲੀਲਾ ਦੇ ਜੋ ਵੀ ਫੰਕਸ਼ਨ ਜਿੱਥੇ ਵੀ ਮਨਾਏ ਜਾ ਰਹੇ, ਉੱਥੇ ਸਾਰਾ ਸੁੱਖ ਸ਼ਾਂਤੀ ਨਾਲ ਪ੍ਰੋਗਰਾਮ ਹੋਏ ਔਰ ਅ, ਇੱਥੇ ਦੇ ਰੈਜ਼ੀਡੈਂਟਸ ਔਰ ਬੱਚੇ ਆ ਕੇ ਇਸ ਤਰ੍ਹਾਂ ਦੇ ਪ੍ਰੋਗਰਾਮਸ ਨੂੰ ਦੇਖਣ ਔਰ ਆਪਣੀ ਜਿਹੜੀ ਸਾਡੇ ਕੰਟਰੀ ਦੀ ਰਿਚ ਕਲਚਰਲ ਹੈਰੀਟੇਜ ਹੈ, ਹਿਸਟਰੀ ਹੈ, ਉਹਨੂੰ ਪਤਾ ਲੱਗੇ ਉਹਨਾਂ ਨੂੰ।
ਤੇ ਕਈ ਵਾਰੀ ਸ਼ਰਾਰਤੀ ਅਨਸਰ ਆਉਂਦੇ ਸੀ, ਪਿਛਲੇ ਦਿਨੀਂ ਵੀ ਘਟਨਾ ਵਾਪਰੀ ਸੀ, ਉਸ ਨੂੰ ਲੈ ਕੇ ਕੋਈ ਸਤਰਕਤਾ?
ਉਹ ਜੀ ਘਟਨਾ ਅ, ਜਦੋਂ ਵਾਪਰੀ ਸੀਗੀ, ਅਸੀਂ ਇਮੀਡੀਏਟਲੀ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਉਹ- ਉਹਨਾਂ ਉਹਨਾਂ ਉਸ ਘਟਨਾ ਤੇ ਐਫ ਆਈ ਆਰ ਲੌਂਚ ਕੀਤਾ ਸੀਗਾ ਤੇ ਜਿਹੜੇ ਵੀ ਸ਼ਰਾਰਤੀ ਅਨਸਰ ਸੀ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਟੀਮਾਂ ਬਣਾ ਕੇ ਉਹਨਾਂ ਨੂੰ ਨੈਬ ਕਰ ਲਿਆ ਸੀ ਤੇ ਬਣਦੀ ਕਾਰਵਾਈ ਕੀਤੀ ਸੀਗੀ। ਤੇ ਸਾਡੀ ਅ, ਜਿਹੜੀ ਆਮ ਜਨਤਾ ਇਸ ਤਰ੍ਹਾਂ ਦੇ ਫੰਕਸ਼ਨਸ ਇੰਜੋਏ ਕਰਨਾ ਚਾਹੁੰਦੀ ਹੈ, they are most welcome, but ਜਿਹੜੇ ਵੀ ਮਾੜੇ ਅਨਸਰ ਹੈ, ਉਹਨਾਂ ਲਈ ਸਾਡੀ ਡਾਇਰੈਕਸ਼ਨ ਬੜੀ ਕਲੀਅਰ ਹੈ ਸਾਡੀ ਫੋਰਸ ਲਈ ਕਿ there is zero tolerance for any ਸ਼ਰਾਰਤੀ ਅਨਸਰ ਐਂਡ ਅਸੀਂ ਉਹਨਾਂ ਤੇ ਐਕਸ਼ਨ ਲਵਾਂਗੇ।
ਮੈਨੇਜਮੈਂਟ ਕਮੇਟੀਆਂ ਨੂੰ ਕਿਹਾ ਗਿਆ ਵੀ ਇਹ ਖੁਦ ਵੀ ਧਿਆਨ ਰੱਖਣ?
ਦੇਖੋ ਜੀ, ਕਮੇਟੀਆਂ ਦੀ ਪਹਿਲੀ ਫਰਜ਼ ਹੁੰਦਾ ਹੈ ਕਿ ਜੇ ਉਹ ਕਮੇਟੀ ਬਣੀ ਹੈ ਇਸ ਕੰਮ ਲਈ ਤੇ ਪ੍ਰਾਈਮ ਰਿਸਪੌਂਸਿਬਿਲਟੀ ਉਹਨਾਂ ਦੀ ਹੁੰਦੀ ਹੈ, but maintenance of law and order definitely ਸਾਡਾ ਹੈ, ਬਟ ਅਸੀਂ ਰਲ ਮਿਲ ਕੇ ਹੀ ਇੱਦਾਂ ਦੇ ਇਵੈਂਟਸ ਕਰਾਉਂਦੇ ਹਾਂ।
ਮੈਡਮ, ਜਿਸ ਤਰ੍ਹਾਂ ਰਾਮਲੀਲਾ ਕਈ ਜਗ੍ਹਾ ਤੇ ਹੋ ਰਹੀ ਹੈ, ਤਿੰਨ ਜਗ੍ਹਾ ਤੇ ਹੋ ਰਹੀ ਹੈ, ਕੋਈ ਨਵਰਾਤਰੇ ਸ਼ੁਰੂ ਹੋ ਗਏ, ਉਸ ਨੂੰ ਦੇਖਦੇ ਹੋਏ ਆਪਾਂ ਕਿੰਨੇ ਕੁ ਪੁਲਿਸ ਮੁਲਾਜ਼ਮ ਤੈਨਾਤ ਕੀਤੇ ਗਏ, ਸਾਰੇ ਰਾਮਲੀਲਾ ਦੀ ਗੱਲ ਕਰੀਏ?
ਦੇਖੋ ਜੀ, ਫਿਲਹਾਲ ਮੈਂ ਐਗਜ਼ੈਕਟ ਨੰਬਰ ਤਾਂ ਨਹੀਂ ਦੱਸ ਸਕਦੀ, ਪਰ ਜਿੱਥੇ ਜਿੱਥੇ ਸਾਡੇ ਧਿਆਨ ਚ ਆਉਂਦਾ ਹੈ ਕਿ ਰਾਮਲੀਲਾ ਦੇ ਫੰਕਸ਼ਨਸ ਹੈ ਪੂਰੇ ਜ਼ਿਲ੍ਹੇ 'ਚ, ਉੱਥੇ ਅਸੀਂ ਕੰਸਰਨਡ ਸਬ ਡਿਵੀਜ਼ਨ ਆਫੀਸਰਸ ਔਰ ਐਸਐਚਓਸ ਨੂੰ ਹਦਾਇਤਾਂ ਦਿੱਤੀਆਂ ਕਿ ਡਿਪਲੋਇਮੈਂਟ ਕਰੋ ਔਰ ਜਿੱਥੇ ਸਾਨੂੰ ਜ਼ਿਆਦਾ ਲੱਗਦਾ ਹੈ, ਅੱਜ ਅਸੀਂ ਹੋਰ ਫੋਰਸ ਐਡੀਸ਼ਨਲ ਵੀ ਤੈਨਾਤ ਕੀਤੀ ਹੈ।
ਜੀ, ਮੈਡਮ, ਜਿਸ।